ਭਗਵੰਤ ਮਾਨ ਜੀ, ਤੁਸੀਂ ਪੰਜਾਬ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਾਈ ਜਾਂਦੇ ਹੋ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆਹ ਗੰਦਖਾਨਾ ਵੀ ਪੰਜਾਬ 'ਚ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੀ ਜਾ ਰਿਹਾ ਆ। ਪਹਿਲੋਂ ਆ ਬਾਂਦਰ ਮੂੰਹ ਆ ਤੇ ਨਾਲ ਇਹਦੇ ਆ ਇਹਨਾਂ ਨੇ ਕੰਜਰਖਾਨਾ ਕੀਤਾ, ਕੋਈ ਸ਼ੋਸ਼ਾਬਾਜੀ ਕੀਤੀ, ਘਰ ਬੁਲਾ ਕੇ ਚਪੇੜਾਂ ਚਪੂੜਾਂ ਕੋਈ ਇਹੋ ਜਿਹਾ ਤੇ ਵਾਇਰਲ ਹੋਏ। ਫਿਰ ਇਹਨਾਂ ਨੇ ਆਪਣੀ ਇੱਕ ਨੀਲੀ ਫਿਲਮ ਫਿਲਮ ਵਾਇਰਲ ਕੀਤੀ ਤੇ ਜਦੋਂ ਕੁੜੀ ਫੇਮਸ ਹੋ ਗਈ ਤੇ ਬਸ ਪ੍ਰਸਿੱਧੀ ਮਿਲ ਗਈ ਤੇ ਉਹਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਬਾਹਰੋਂ। ਤੇ ਫਿਰ ਇੱਕ ਭੱਦਰ ਪੁਰਸ਼ ਖਾਨਦਾਨੀ ਬੰਦੇ ਨੇ ਇਹਨਾਂ ਵਿਆਹ ਕਰਾ ਲਿਆ ਤੇ ਹੁਣ ਹੁਣ ਉਹ ਖਾਨਦਾਨੀ ਵੀਰ ਤੇ ਇਹ ਦੋਵੇਂ ਚੁੰਮਾ ਚਾਟੀ ਕਰ ਕਰਕੇ ਵੀਡੀਓ ਪਾਉਂਦੇ ਆ ਤੇ ਮਹੀਨੇ ਦਾ ਚਾਰ ਪੰਜ ਲੱਖ ਕਮਾਉਂਦੇ ਆ। ਪਰ ਭਗਵੰਤ ਮਾਨ ਜੀ, ਤੁਸੀਂ ਆਪ ਸੋਚੋ, ਤੁਸੀਂ ਆਪ ਸੋਚੋ ਕਿ ਜਿਹੜੀ ਪੰਜਾਬ ਨੂੰ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਾ ਰਹੇ ਹੋ, ਉਸ ਪੰਜਾਬ 'ਚ ਨਾਲ ਦੀ ਨਾਲ ਇਹ ਗੰਦ ਵੀ ਪਨਪ ਰਿਹਾ ਆ। ਇਹਨਾਂ ਦਾ ਵੀ ਕੁਛ ਕਰੋ, ਇਹਨਾਂ ਤੇ ਵੀ ਬੈਨ ਲਾਓ, ਨਹੀਂ ਤੇ ਵੇਖ ਲਿਓ ਇਹੋ ਜਿਹੇ ਹਰ ਪਿੰਡ ਪੈਦਾ ਹੋਣੇ ਸ਼ੁਰੂ ਹੋ ਜਾਣੇ ਗੰਦਖਾਨਾ। ਹੈਂ, ਆਪਾਂ ਪੰਜਾਬ ਨੂੰ ਪੰਜਾਬ ਬਣਾਉਣਾ, ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ। ਆਪਾਂ ਪੰਜਾਬ ਨੂੰ ਥਾਈਲੈਂਡ ਜਾਂ ਮੋਰੱਕੋ ਨਹੀਂ ਬਣਾਉਣਾ, ਥਾਈਲੈਂਡ ਜਾਂ ਮੋਰੱਕੋ ਨਹੀਂ ਬਣਾਉਣਾ ਆਪਾਂ ਪੰਜਾਬ ਨੂੰ। ਇਸ ਵਾਸਤੇ ਇਹੋ ਜਿਹਿਆਂ ਤੇ ਬੈਨ ਕਰੋ ਜਾਂ ਫਿਰ ਇੱਕ ਕਦੇ ਅਲੱਗ ਜਿਹਾ ਸ਼ਹਿਰ ਵਿਸ਼ ਵਸਾ ਦਿਓ, ਜਿੱਥੇ ਜਿੰਨਾ ਗੰਦਖਾਨਾ ਪੰਜਾਬ ਦਾ ਇਕੱਠਾ ਕਰਕੇ ਇਹਨਾਂ ਨੂੰ ਉੱਥੇ ਵਸਾ ਦਿਓ, ਉੱਥੇ ਗੰਦ ਪਾਈ ਜਾਣ ਤੇ ਦੂਜੇ ਆਮ ਸਮਾਜ ਤੇ ਇਸ ਕੰਜਰਖਾਨੇ ਦਾ, ਇਸ ਗੰਦਖਾਨੇ ਦਾ ਪ੍ਰਭਾਵ ਨਾ ਪਵੇ, ਕਿਉਂਕਿ ਇਹ ਗੰਦਖਾਨਾ ਬੜਾ ਹੀ ਮਾੜਾ ਹੈ, ਪੰਜਾਬੀ ਸੱਭਿਅਤਾ ਨੂੰ ਐਡਜਸਟ ਨਹੀਂ ਕਰਦਾ, ਐਡਜਸਟ ਨਹੀਂ ਕਰਦਾ ਪੰਜਾਬੀ ਸੱਭਿਅਤਾ ਨੂੰ। ਇਹ ਪੰਜਾਬੀ ਸਿਵਲਾਈਜੇਸ਼ਨ ਨੂੰ ਇੱਕ ਘੁਣ ਵਾਂਗ ਆ, ਇਹ ਬੇੜਾ ਗਰਕ ਕਰ ਦੂਗਾ ਇੱਕ ਦਿਨ। ਫੇਰ ਇਸ ਤੋਂ ਪਹਿਲਾਂ ਕਿ ਲੋਕ ਇਕੱਠੇ ਹੋਣ, ਇਹਨਾਂ ਦੇ ਛਿੱਤਰ ਮਾਰਨ, ਇਹਨਾਂ ਨੂੰ ਪਿੰਡੋਂ ਕੱਢਣ ਇਹੋ ਜਿਹੇ ਗੰਦਮੰਦ ਨੂੰ, ਤੇ ਚੰਗਾ ਆ ਵੀ ਤੁਸੀਂ ਇਹਨਾਂ ਵਾਸਤੇ ਇੱਕ ਦੂਰ ਜਿਹਾ ਕਿਤੇ ਸ਼ਹਿਰ ਬਣਾ ਦਿਓ, ਜੰਗਲ ਜਿਹਾ 'ਚ ਕਿਤੇ, ਉੱਥੇ ਆਪਣਾ ਕੰਜਰਖਾਨਾ ਕਰੀ ਜਾਇਆ ਕਰਨ ਤੇ ਸਮਾਜ ਇਸ ਕੰਜਰਖਾਨੇ ਤੋਂ ਤੇ ਆ ਗੰਦੇ ਲੋਕਾਂ ਤੋਂ ਬਚ ਸਕੇ। ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਜੀ, ਬਹੁਤ ਬਹੁਤ ਧੰਨਵਾਦ।